ਤੂੰ ਅੰਦਰ ਰਹਿ। ਫਤਿਹ, ਅੰਦਰ ਚੱਲ ਜਾ, ਉਰੇ ਆਂਦੀ ਆ ਉਹ। ਕੋਠੇ ਤੇ ਆਇਆ, ਕੋਠੇ ਤੇ ਆਇਆ। ਘਰੇ ਪਰਿੰਡਾ ਵਾਲੀਆਂ ਫਿਰ ਨੇ ਮੇਰੇ ਆਲੇ ਦੁਆਲੇ। ਸੀਮਿੰਟ ਬਾਅਦ ਰੱਖਿਓ।
ਉਹ ਬਾਈ ਆ ਮਾੜੀ ਤੇਰੀ ਕਰ ਓਏ ਲੈਂਟਰ ਨਹੀਂ ਓਏ।
ਬਦਲੀ ਬਦਲੀ ਪੈਣ ਲੱਗ ਗਈ ਅੱਜ।
ਚੱਕ ਲਈ। ਉਹ ਦਾ ਦੇਖੀ ਬੰਦਾ।
ਸਹੀ ਗੱਲ ਆ, ਕਿੰਨੇ ਸੋਹਣੇ ਹੋਏ ਨੇ ਨਾ ਉਹਦੇ ਬੱਦਲ।
ਆ ਤਾਂ ਉਹ ਬਣ ਗਿਆ ਨਾ।
ਜਹਾਜ਼ ਬਣ ਗਿਆ।
ਡਾਲ ਡਾਲ ਡਾਲ।
ਹਾਂ।
ਗਰਾਰੀ ਨੇ
ਓਲਡ ਮਾਡਲ। ਓਲਡ।
ਗਰਾਰੀ ਨੇ ਪੱਟਦਾ ਓਏ। ਹਾਂ, ਉਹਨੂੰ ਫੋਨ ਲਾ ਯਾਰ, ਕਹਿੰਦੇ ਸੋਹਣ ਮੋਹਨ ਨੂੰ ਲਿਆ ਕੇ ਤੈਨੂੰ ਨਹੀਂ ਪੈਸੇ ਨਹੀਂ ਦਿੰਦੇ ਯਾਰ।
ਆਈ ਜਾਂਦੇ ਹੁਣ, ਪਈ ਜਾਂਦੇ, ਕੋਈ ਨਹੀਂ।
ਮੈਂ ਜਦੋਂ ਕਰਤਾ ਹੋਈ ਕੰਮ ਕੱਚਾ ਯਾਰ।
ਕੀ ਹੋ ਗਿਆ?
ਮਿਸਤਰੀ ਮੰਨ ਕੇ ਨਹੀਂ ਦਿੰਦਾ। ਲੱਗੀ ਨੂੰ ਬੁਲਾਈ ਅੱਜ। ਕਿੱਧਰ ਵਾ ਗਿਆ ਉਹ ਫੋਨ ਲਾ।
ਲੋ ਜੀ, ਕੰਮ ਖਤਮ।
ਉਹਨੂੰ ਮੈਂ ਜਾਂਦਾ ਹੋਈ ਕਿ ਜਾਊਂ ਕਿ ਤੂੰ ਆ ਦੇਖ ਲੈ ਤੇਰਾ ਬੈਲਟ।
ਬੰਦ ਹੋ ਗਈ, ਬੰਦ ਹੋ ਗਈ।
ਹੋਰ
ਓਏ ਇਸੇ ਨੂੰ ਬੁਲਾ ਲੋ ਲੋ ਜੀ। ਓਏ ਕੱਟ ਲਿਆ ਕਿੱਥੇ ਯਾਰ ਬੈਲਟ ਕਾਹਨੂੰ ਟੁੱਟਿਆ ਕੱਟ ਲਿਖੜੀ ਆ ਕੱਲੀ। ਹੈਂ? ਕੱਟ ਦੇਖੋ ਕਿੱਥੇ ਹੈ। ਹੁਣ ਕੰਮ ਦਾ ਚੱਕਰ
ਕੰਮ ਹੀ ਖੜ ਗਿਆ ਗਾਈਸ।
ਉਹਨੂੰ ਮੈਂ ਕਿਹਾ ਮੈਂ ਸਾਰੀ ਰਾਤ ਨਾਲ ਕੁੜੀ ਮਰਦੇ ਕਹਿੰਦਾ ਕੱਟ ਲਾ ਦੀ ਤਾਂ ਹਲਦੀ ਨਹੀਂ ਹੁਣ ਲੈ।
ਗਾਈਸ,
ਆ ਦੇਖ ਲੈ। ਉਹ ਯਾਰ ਡੇਢ ਲਵਾਉਣੀ ਸੀ ਯਾਰ ਤੋਂ ਮੰਨੀ ਨਹੀਂ ਹੈਗਾ ਉਹ, ਉਹਨਾਂ ਪੈਸੇ ਲੈਣ ਉਹਨੂੰ ਕੀ ਹੱਕ ਹੈ।
ਹੈਲੀਕਾਪਟਰ ਯਾਰ, ਹੈਲੀਕਾਪਟਰ ਜੋ ਆਇਆ ਨਾ ਸਹੀ।
ਆ ਕਿੰਨਾ ਕੰਟਰੋਲ ਕਰਦਾ।
ਹੈਲੀਕਾਪਟਰ ਆ ਗਿਆ ਗਾਇਸ।
ਪਤਾ ਜੀਗਾ।
ਓਏ।
ਹਾਂ, ਤਾਂ ਕਰ ਰਹੇ ਨੇ।
ਖਾਣ ਦਾ ਦਿਲ ਕਰ ਰਿਹਾ ਆਹੋ।
ਉਹਦੇ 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 ਇੱਥੇ ਟੱਕ ਕਰ।
ਜੋਰ ਦਾ ਜੋਰ ਦੇਖਣਾ ਜੋਰ ਤੇ ਆ ਗਿਆ। ਹੁਣ ਦੇਖੀ ਮੁੰਡੇ ਖੜੇ ਹੋਣਗੇ ਜੋਰ
ਛਾਲ ਮਾਰ। ਉਹ ਪਰ ਇੱਕ ਬੰਦਾ ਸੀ ਜਿਹੜਾ ਲੱਗ ਰਿਹਾ ਮੈਨੂੰ, ਉਹ ਉਹ ਬਲੂ ਬੱਸ ਵਾਲਾ, ਉਹ ਵਾਲਾ ਜਿਹਨੇ ਹੈੱਡਫੋਨ ਲਾਏ ਨੇ। ਆ ਜਿਹੜਾ ਆ ਰੱਖ ਰਿਹਾ, ਜਿਹੜਾ ਤੇ ਜਿਹੜਾ ਆ ਜਿਹੜਾ ਹੁਣ ਲੈ ਕੇ ਆ ਸੀ ਆ
ਹੂੰ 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 ਆ ਗਿਆ।
ਉਹਦੇ ਬੱਤੀ ਜਾਂਦਾ, ਆ ਬੱਤੀ ਜਾਂਦਾ।
ਕੋਈ ਨਹੀਂ, ਬੱਚੀ ਜਾਂਦੇ ਇੰਨਾ ਕੁ ਤਾਂ ਫਿਰ ਬਚੂਗਾ ਹੀ। ਮੇਰਾ ਮਸਲਾ ਹੋ ਗਿਆ ਕੋਈ।
ਬੁਲਾ ਕੇ ਚੱਲੀ ਦਾ।
ਪਾਣੀ।
ਪਰੇਤਾ ਵੀ ਆ ਗਿਆ, ਪਰੇਤਾ ਹੋਰ ਆ ਗਿਆ ਪਰੇਤਾ। ਵੈਸੇ ਪਿਆ ਤਾਂ ਬਹੁਤ ਸੀਗਾ। ਚਲ ਆਈ ਜਾਂਦਾ ਜੋ ਆਉਂਦਾ। ਤੀਜਾ ਦੂਜਾ ਆਹ ਭਰਿਆ ਜਾ ਰਿਹਾ, ਤੀਜੀ ਵਾਰ ਭਰਿਆ ਜਾ ਰਿਹਾ। ਪਾਣੀ ਦਾ ਵੀ ਪਿਆ। ਲਓ ਜੀ, ਜਾਂਦੇ ਹੋਏ ਬਹੁਤ ਹੀ ਆਰਾਮ ਨਾਲ। ਇਹ ਹੋ ਗਿਆ ਖਾਲੀ। ਲਓ, ਦੂਜਾ ਵੀ ਆ ਚੁੱਕਿਆ। ਲਓ, ਖਿੱਚ ਲਿਓ। ਫਤਿਹ, ਤੂੰ ਇੱਧਰ ਨਾ ਆ ਯਾਰ, ਇੱਧਰ ਨਾ ਆ ਤੂੰ ਬਾਰ ਬਾਰ।
ਕੀ ਲੈ ਕੇ ਆਏ ਤੁਸੀਂ ਭਾਈ ਸਾਹਿਬ?
ਕੁਛ ਨਹੀਂ ਜੀ।
ਕੀ ਲੈ ਕੇ, ਸੀਮੈਂਟ ਲੈ ਕੇ ਆਏ ਕਿ ਬਜਰੀ ਲੈ ਕੇ ਆਏ ਹੋ?
ਬਜਰੀ।
ਬਜਰੀ ਲੈ ਕੇ ਆਏ ਹੋ। ਕਿੰਨੇ ਪੈਸੇ ਦਈਏ ਤੁਹਾਨੂੰ?
ਹਨਾ ਬਜਰੀ।
ਕਿੰਨੇ ਪੈਸੇ ਦਈਏ?
ਅਰੇ ਇੱਥੇ ਲੱਗਿਆ ਕੁਛ।
ਕਿੰਨੇ ਪੈਸੇ ਦਈਏ ਤੁਹਾਨੂੰ?
ਅਮ ਦਸ ਰੁਪਏ।
ਦਸ ਰੁਪਏ। ਭਾਈ ਤਾਂ ਸਸਤਾ ਬੜਾ ਹੈ।
ਬਾਈ ਦਸ ਰੁਪਏ।
ਭਾਈ ਤਾਂ ਦੋ ਸੌ ਢਾਈ ਸੌ ਲੈ। ਉਹ ਡਿੱਗ ਨਾ ਜਾਇਓ ਪਿੱਛੇ। ਪਿੱਛੇ ਇੱਕ ਮੰਮਾ ਨੂੰ ਕਿਸੀ ਕਰ ਦਿਓ ਆ ਕੇ। ਆਇਓ ਮੇਰਾ ਪੁੱਤ। ਚੱਪਲਾਂ ਤੁਹਾਡੀਆਂ ਕਿੱਥੇ ਨੇ? ਚੱਪਲਾਂ ਕਿਹੜੀਆਂ ਵਿਛਾਈਆਂ?
ਦੂਜੀ ਦਾ ਪਿੱਟੀ ਜਿਹੜੀ ਗੁੱਡ ਗਈ ਸੀ।
ਮਿੱਟੀ 'ਚ ਗੱਡ ਗਈ। ਇੱਕ ਚੱਪਲ ਦੇਖਿਆ ਮਿੱਟੀ 'ਚ ਗੱਡਤੀ ਉਧਰ ਪਿੱਛੇ। ਉਹ ਸਾਡੇ ਘਰ 'ਚ ਥੱਲੇ ਆ ਜਾਣੀ ਹੁਣ ਉਧਰ, ਉੱਥੇ ਹੀ ਰਹਿਣੀ ਥੱਲੇ ਹੀ। ਚਲੋ ਜੀ, ਕਾਫੀ ਮੇਰੀਆਂ ਭੈਣਾਂ ਦੇ ਸਵਾਲ ਸੀ ਕਿ ਇਹ ਜਿਹੜਾ ਲੈਂਟਰ ਪਿਆ ਇਹ ਕਿਉਂ ਪਾਇਆ ਤੁਸੀਂ ਥੱਲੇ ਲੈਂਟਰ, ਤੇ ਇਹਦੇ ਥੱਲੇ ਜਿਹੜੀ ਤੁਸੀਂ ਤਰਪਾਲ ਵਿਛਾਈ ਉਹ ਕਿਉਂ ਵਿਛਾਈ ਸੀ? ਆਹ ਦੇ ਲਾ ਫਤਿਹ, ਗਿੱਲਾ ਸੀ, ਡਿੱਗ ਗਿਆ ਫਤਿਹ। ਤੇ ਇਹ ਤਾਂ ਕਰਕੇ ਪਾਇਆ ਜੀ ਲੈਂਟਰ ਕਿ ਐਟ ਏ ਟਾਈਮ ਆਪਾਂ ਇਹਦੇ ਤੇ ਮਾਰਬਲ ਜੋ ਵੀ ਟਾਈਲ ਲਗਾਣੀ ਆਪਾਂ ਲਗਾ ਸਕਦੇ ਹਾਂ, ਕਿਉਂਕਿ ਜਿਹੜੀ ਆਪਾਂ ਨੇ ਭਰਤ ਪਾਈ ਗਿਆਰਾਂ ਗਿਆਰਾਂ ਫੁੱਟ ਬਾਰਾਂ ਬਾਰਾਂ ਫੁੱਟ ਦੀ, ਤੇ ਉਹਨੂੰ ਥੋੜ੍ਹਾ ਜਿਹਾ ਦੱਬਣਾ ਨੂੰ ਟਾਈਮ ਲੱਗਣਾ, ਸਾਲ ਦੋ ਸਾਲ ਹਨਾ ਆਰਾਮ ਨਾਲ, ਨਹੀਂ ਤਾਂ ਫਰਸ਼ ਦੱਬ ਜਾਂਦਾ ਹੁੰਦਾ ਜਦੋਂ ਆਪਾਂ ਟਾਈਲਾਂ ਲਵਾਉਂਦੇ ਹਾਂ। ਤੇ ਇਸ ਕਰਕੇ ਇਹ ਉੱਪਰ ਲੈਂਟਰ ਪਾਇਆ ਗਿਆ। ਇਹ ਅੱਜ ਕੱਲ੍ਹ ਨਵਾਂ ਹੀ ਤਰੀਕਾ ਆ ਗਿਆ, ਪਹਿਲਾਂ ਤਾਂ ਅਸੀਂ ਨਹੀਂ ਸੀ ਕਦੇ ਸੋਚਿਆ, ਕਿਉਂਕਿ ਪਹਿਲਾਂ ਆਪਾਂ ਟਾਈਮ ਲਾ ਦਿੰਦੇ ਸੀ ਕਿ ਕੋਈ ਗੱਲ ਨਹੀਂ ਸਾਲ ਬਾਅਦ ਟਾਈਲਾਂ ਲਵਾ ਲਾਂਗੇ, ਸਾਲ ਬਾਅਦ ਫਰਸ਼ ਪਵਾ ਲਾਂਗੇ, ਮਾਰਬਲ ਲਵਾ ਲਾਂਗੇ ਹਨਾ। ਤੇ ਅੱਜ ਕੱਲ੍ਹ ਐਟ ਏ ਟਾਈਮ ਹੀ ਹੈ ਕਿ ਸਾਰਾ ਕੁਛ ਰੈਡੀ ਹੋ ਚੁੱਕਿਆ, ਬਸ ਆਪਾਂ ਨੇ ਜਦੋਂ ਵੀ ਕੰਮ ਸ਼ੁਰੂ ਕਰਨਾ ਆਪਣਾ ਲੈਂਟਰ ਤੱਕ ਪਹੁੰਚੇਗਾ, ਥੱਲੇ ਆਪਾਂ ਨਾਲ ਦੀ ਨਾਲ ਟਾਈਲਾਂ ਲਾ ਕੇ ਇਹਨੂੰ ਕੰਪਲੀਟ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਅੱਜ ਇਹ ਸਾਰਾ ਲੈਂਟਰ ਦਾ ਕੰਮ ਜਿਹੜਾ ਕੰਪਲੀਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਓਹੋ, ਸਾਡੇ ਰੋਡ ਤੇ ਬਹੁਤ ਰੌਲਾ ਤੇ ਇੱਥੋਂ ਤੱਕ ਪੈ ਚੁੱਕਿਆ। ਇੱਥੇ ਆ ਜਿੱਥੇ ਭਰਤ ਪਈ ਏ, ਇੱਥੇ ਤਾਂ ਪੋਰਚ ਆਉਣਾ, ਇਹ ਕੋਈ ਇੰਨੀ ਜ਼ਿਆਦਾ ਲੋੜ ਨਹੀਂ, ਇੱਥੇ ਆਰਾਮ ਨਾਲ ਪਾ ਲਾਂਗੇ। ਤੇ ਇਹ ਲੈਂਟਰ ਜਿਹੜਾ ਸਾਰਾ ਰੈਡੀ ਹੋ ਗਿਆ। ਐ ਇੱਥੇ ਬੈਠੇ ਐਂ ਲੱਗ ਰਿਹਾ ਕਿ ਲੈਂਟਰ ਇਹ ਛੱਤ ਦਾ ਹੀ ਪੈ ਗਿਆ, ਜਿਹੜਾ ਉੱਪਰ ਪੈਂਦਾ ਹੁੰਦਾ, ਮਤਲਬ ਉਹ ਪੈ ਗਿਆ ਇਹ ਲੈਂਟਰ। ਇਹ ਨਹੀਂ ਪਤਾ ਕਿ ਇਹ ਭਰਤ ਦੇ ਉੱਤੇ ਪਿਆ ਹੋਇਆ ਸਾਰਾ, ਤੇ ਇਹਦੇ ਉੱਪਰ ਹੀ ਸਾਰਾ ਜੋ ਵੀ ਹੁਣ ਕੰਮ ਇਹਦੇ ਉੱਪਰ ਹੀ ਚੱਲਣਾ। ਕੰਧਾਂ ਕੁੰਧਾਂ ਜੋ ਇਹਦੀਆਂ ਉੱਤੇ ਹੀ ਹੋਣੀਆਂ ਨੇ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰੋ ਤੇ ਸ਼ੇਅਰ ਕਮੈਂਟ ਬਾਕਸ ਕਰੋ। ਹੁਣ ਮੈਂ ਜਾ ਰਿਹਾ ਵਲੌਗ ਦੇ ਨਾਲ ਤੇ ਨਾ ਮੈਂ ਚੱਪਲ ਕਿੱਧਰ ਹੈ?
ਚੱਪਲ ਤੁਹਾਡੀ ਬਾਹਰ ਪਈ ਹੈ।
ਤੇ ਚੱਪਲ ਬਾਹਰ ਇੱਥੇ ਪਈ ਆ। ਪੰਜਾਬ।
ਲੈ, ਇਹ ਕਿਹਦਾ ਵਲੌਗ ਬਣਨ ਲੱਗ ਗਿਆ?
ਮਪ ਮੇਰਾ ਮੇਰਾ ਹੂੰ।
ਹੈ? ਤੇਰਾ? ਤੂੰ ਵੀ ਤਾਂ ਲੱਗ ਅੰਦਰ ਪਾਣੀ ਨਾਲ ਚ।
ਕੀ ਕਰ ਰਿਹਾ? ਸੁੱਤਾ ਹੋਇਆ। ਕੰਮ ਕੁਮ ਕਰ ਲਿਆ ਕਰ, ਕੰਮ ਕੁਮ ਕਰ ਲਿਆ ਕਰ।
ਕੰਮ ਨਹੀਂ ਕਰਦੇ।
ਆ ਛੱਲੀ ਸਮੈਲ ਆਈ ਜਾਂਦੀ ਹੈ, ਛੱਲੀ ਦੀ ਸਮੈਲ, ਛੱਲੀ ਦੀ ਸਮੈਲ।
ਤੁਹਾਡੇ ਘਰੋਂ ਆਉਂਦੀ ਆ।
ਲੈ, ਸਾਡੇ ਘਰੋਂ ਹੀ ਆ ਰਹੀ ਹੈ, ਸਾਡੇ ਘਰੋਂ ਹੀ। ਤੇ ਗਾਇਸ, ਪਿੱਛੇ ਕੰਮ ਸਾਰਾ ਸਾਰਾ ਲੈਂਟਰ ਸੁੱਟ ਗਿਆ ਤੇ ਹੁਣ ਅਸੀਂ ਲੈਂਟਰ ਦੇ ਉੱਤੇ ਚੜ੍ਹਦੇ ਹਾਂ। ਦੇਖੋ ਜੀ, ਲੈਂਟਰ ਦੇ ਉੱਤੇ ਚੜ੍ਹ ਗਏ ਆ। ਪਤਾ ਨਹੀਂ ਪਤਾ ਨਹੀਂ ਕਦੋਂ ਲਾ ਕੇ ਗਏ ਇਹ ਲੈਂਟਰ। ਕੱਲ੍ਹ ਮੈਂ ਇਹਦੇ ਉੱਤੇ ਡਿੱਗ ਗਿਆ। ਦੇਖੋ, ਹਟ ਜਾਣਗੇ ਇਹ, ਇਹ ਨਹੀਂ ਹਟਣਗੇ ਜੀ। ਤੇ ਇੱਥੇ ਟਾਹਲੀਆਂ ਨੂੰ ਤੇ ਇੱਥੇ ਸਾਰਾ ਸੈਟਅਪ ਸੀ ਤੇ ਇੱਥੇ ਜੀਰੀਆਂ ਸਾਰੇ ਅਸੀਂ ਕਮਰੇ ਕੋਲੇ ਆ ਗਏ। ਬਸ ਅਮਨ ਅੰਮਾ ਦਾ, ਮੇਰਾ ਤੇ ਸੋਨੂ ਅੰਮਾ ਦਾ ਕੋਲ ਹੀ ਨਹੀਂ ਆਇਆ। ਬਸ ਇਹਨਾਂ ਦਾ ਇੱਧਰ ਇੱਧਰ ਕੋਲ ਹੈ ਤੇ ਇੱਧਰ ਇਹਨਾਂ ਨੇ ਆ ਵੀ ਸਾਰਾ ਕਰਤਾ ਤੇ ਆਹ ਟਾਲਾਂ ਟੂਲਾਂ ਲਾਤੀਆਂ। ਸਹੀ ਗੱਲ, ਸਾਰਾ ਕਬਾੜ ਸਾਰਾ ਇੱਥੇ ਸੁੱਟ ਦਿੱਤਾ, ਗਾਬੜੇ ਗੁਬੜੇ ਤਾਂ ਤੇ ਸਾਰੀ ਟਾਲਾਂ ਲਾਤੀਆਂ ਅੰਦਰ ਸਾਰੇ। ਸੋਨੂ ਮੈਂ
ਤੇ ਸੌਣ ਬਾਬੇ ਦੀ ਰੀਸ ਕੀਤੀ, ਕਹਿੰਦੇ ਚਾਚਾ ਜੀ ਨੇ ਰੱਖਿਆ ਪਰਨਾ।
ਟ੍ਰੇਨਿੰਗ ਅੱਜ ਮੈਂ ਕਦੇ ਅੰਬ ਦੀ ਡਿਸ਼ ਬਣਾਉਣ ਲੱਗਾ, ਅੰਬ ਦੀ ਕਦੇ ਡਿਸ਼ ਬਣਾਉਣ ਲੱਗਾ, ਅੰਬ ਹੀ ਸਾਰੇ ਚੁੱਪਰ ਗਿਆ।
ਆ ਚਾਚੇ ਵਾਂਗੂ ਪਰਨਾ ਬੰਨਿਆ ਤੁਸੀਂ ਵੀ, ਜਿਵੇਂ ਚਾਚਾ ਜੀ ਨੇ ਪਾਇਆ ਗਲ 'ਚ। ਹੈਂ ਹੈਂ ਦੋਨੇ ਜਾਣੇ ਜਾਇਓ, ਸੇਮ ਸੇਮ ਜਾਇਓ, ਕੋਲ ਜਾਇਓ, ਜਾਇਓ।
ਹਾਂ, ਅੰਕਲ ਬੱਬ ਕਿੱਦਾਂ ਬੰਨ ਹੁੰਦੇ?
ਹੈਂ ਅੰਕਲ ਚਾਚੇ ਕੋਲ ਸਿੱਖ ਲੈ ਪੱਗ। ਹੈਂ ਨਹੀਂ ਬਣਦੀ ਏ, ਜਾ ਜਾ ਕੋਲ ਤਾਂ ਜਾ।
ਨਹੀਂ ਬਣਦੀ,
ਹੈਂ ਬਣਦੀ ਨਹੀਂ?
ਨਹੀਂ ਬਣਦੀ।
ਕਾਹਤੋਂ ਨਹੀਂ ਬਣਦੀ ਫਤਿਹ?
ਮੈਂ ਤਾਂ ਕਿਹਾ ਬਣਦੀ ਆ।
ਹਾਂ ਹੈ ਫਤਿਹ, ਬਣਦੀ ਕਾਹਤੋਂ ਨਹੀਂ?
ਇੱਧਰ।